ਦੇਸ਼ 'ਚ ਤੇਜ਼ੀ ਦੇ ਨਾਲ ਫੈਲ ਰਹੀ ਹੈ ਇੱਕ ਘਾਤਕ ਬਿਮਾਰੀ, ਜਿੱਥੇ ਇੱਕ ਕੁੜੀ ਦੀ ਮੌਤ ਤੋਂ ਬਾਅਦ ਪੂਰਾ ਸਿਹਤ ਵਿਭਾਗ ਨੂੰ ਭਾਜੜਾਂ ਪੈ ਗਈਆਂ। ਤਾਂ ਹਾਲ ਹੀ ਦੇ ਵਿੱਚ ਕੇਰਲ ਦੇ ਕੋਝੀਕੋਡ ਜ਼ਿਲ੍ਹੇ ਦੇ ਵਿੱਚ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ, ਜਿਸ ਨੇ ਆਮ ਲੋਕਾਂ ਦੇ ਨਾਲ-ਨਾਲ ਸਿਹਤ ਵਿਭਾਗ ਨੂੰ ਵੀ ਅ, ਜੋ ਕਿ ਸੁਚੇਤ ਕਰ ਦਿੱਤਾ ਹੈ। ਦੱਸ ਦਈਏ ਕਿ ਕੋਝੀਕੋਡ ਜ਼ਿਲ੍ਹੇ ਦੇ ਵਿੱਚ ਇੱਕ ਨੌਂ ਸਾਲ ਦੀ ਬੱਚੀ ਦੀ ਮੌਤ ਐਨਸੇਫਲਾਈਟਿਸ ਨਾਮਕ ਇੱਕ ਦੁਰਲੱਭ ਅਤੇ ਬਹੁਤ ਹੀ ਘਾਤਕ ਬਿਮਾਰੀ ਦੇ ਕਾਰਨ ਉਸ ਦੀ ਮੌਤ ਹੋਈ ਹੈ। ਤੇ ਬਿਮਾਰੀ ਆਮ ਤੌਰ ਦੇ ਉੱਤੇ ਗਰਮ ਅਤੇ ਤਾਜ਼ੇ ਪਾਣੀ ਦੇ ਕੁਦਰਤੀ ਸਰੋਤਾਂ, ਜਿਵੇਂ ਕਿ ਨਦੀਆਂ, ਝੀਲਾਂ ਅਤੇ ਝਰਨੇ ਦੇ ਵਿੱਚ ਪਾਏ ਜਾਣ ਵਾਲੇ ਇੱਕ ਦਿਮਾਗ ਖਾਣ ਵਾਲੇ ਅਮੀਬਾ ਨਾਮਕ ਇੱਕ ਰੋਗਾਣੂ ਦੇ ਕਾਰਨ ਹੁੰਦੀ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਨੂੰ ਤੇਰਾਂ ਅਗਸਤ ਨੂੰ ਤੇਜ਼ ਬੁਖਾਰ ਅਤੇ ਸਿਰ ਦਰਦ ਦੀ ਸ਼ਿਕਾਇਤ ਹੋਣ ਤੋਂ ਬਾਅਦ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀਗਾ। ਜਦੋਂ ਉਸ ਦੀ ਹਾਲਤ ਦੇ ਵਿੱਚ ਸੁਧਾਰ ਨਹੀਂ ਹੋਇਆ ਤਾਂ ਉਸ ਨੂੰ ਅਗਲੇ ਦਿਨ ਕੋਝੀਕੋਡ ਮੈਡੀਕਲ ਕਾਲਜ ਰੈਫਰ ਕਰ ਦਿੱਤਾ ਗਿਆ, ਜਿੱਥੇ ਉਸ ਦੀ ਹਾਲਤ ਹੋਰ ਵਿਗੜ ਗਈ। ਬਦਕਿਸਮਤੀ ਦੇ ਨਾਲ ਚੌਦਾਂ ਅਗਸਤ ਨੂੰ ਲੜਕੀ ਦੀ ਜਾਨ ਚਲੀ ਗਈ ਹੈ, ਜਾਨ ਨਹੀਂ ਬਚਾਈ ਜਾ ਸਕੀ ਤੇ ਮੈਡੀਕਲ ਰਿਪੋਰਟਾਂ ਦੇ ਵਿੱਚ ਪੁਸ਼ਟੀ ਕੀਤੀ ਗਈ ਹੈ ਕਿ ਉਸ ਦੀ ਮੌਤ ਅਮੀਬਿਕ ਐਨਸੇਫਲਾਈਟਿਸ ਕਾਰਨ ਹੋਈ ਹੈ। ਤਾਂ ਇਹ ਇਨਫੈਕਸ਼ਨ ਇੱਕ ਬਹੁਤ ਹੀ ਦੁਰਲੱਭ ਪਰ ਘਾਤਕ ਬਿਮਾ ਜੋ ਕਿ ਦਿਮਾਗੀ ਬਿਮਾਰੀ ਹੈ, ਜਿਸ ਨੂੰ ਕਿ ਵਿਗਿਆਨਕ ਤੌਰ ਦੇ ਉੱਤੇ ਪ੍ਰਾਇਮਰੀ ਅਮੀਬਿਕ ਮੈਨਿੰਜੋਐਨਸੇਫਲਾਈਟਿਸ ਕਿਹਾ ਜਾਂਦਾ ਹੈਗਾ। ਤੇ ਇਹ ਅ, ਦੱਸ ਦਈਏ ਕਿ ਇਹ ਨੈਗਲੀਰੀਆ ਫਾਉਲੇਰੀ ਨਾਮਕ ਇੱਕ ਸੈੱਲ ਵਾਲੇ ਅਮੀਬਾ ਕਾਰਨ ਹੁੰਦਾ ਹੈ, ਜੋ ਕਿ ਗਰਮ ਅਤੇ ਦੂਸ਼ਿਤ ਤਾਜ਼ੇ ਪਾਣੀ ਦੇ ਵਿੱਚ ਵਧਦਾ ਫੁੱਲਦਾ ਹੈ। ਇਹ ਅਮੀਬਾ ਨੱਕ ਦੇ ਰਾਹੀਂ ਮਨੁੱਖੀ ਸਰੀਰ ਦੇ ਵਿੱਚ ਦਾਖਲ ਹੁੰਦਾ ਹੈ, ਖਾਸ ਕਰਕੇ ਤੈਰਾਕੀ, ਗੋਤਾਖੋਰੀ ਜਾਂ ਫਿਰ ਦੂਸ਼ਿਤ ਪਾਣੀ ਦੇ ਨਾਲ ਨੱਕ ਧੋਣ ਵੇਲੇ। ਤਾਂ ਇੱਕ ਵਾਰ ਜਦੋਂ ਇਹ ਨੱਕ ਦੇ ਰਾਹੀਂ ਦਿਮਾਗ ਤੱਕ ਪਹੁੰਚ ਜਾਂਦਾ ਹੈ ਤਾਂ ਇਹ ਦਿਮਾਗ ਦੇ ਟਿਸ਼ੂ ਨੂੰ ਤੇਜ਼ੀ ਨਾਲ ਨਸ਼ਟ ਕਰਨਾ ਸ਼ੁਰੂ ਕਰ ਦਿੰਦਾ ਹੈ। ਇਹ ਪ੍ਰਕਿਰਿਆ ਇੰਨੀ ਤੇਜ਼ੀ ਨਾਲ ਹੁੰਦੀ ਹੈ ਕਿ ਸੰਕਰਮਿਤ ਵਿਅਕਤੀ ਕੁਝ ਦਿਨਾਂ ਦੇ ਵਿੱਚ ਹੀ ਮਰ ਸਕਦਾ ਹੈ। ਇਹ ਪਹਿਲਾ ਮਾਮਲਾ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕੇਰਲ ਦੇ ਵਿੱਚ ਦਿਮਾਗ ਖਾਣ ਵਾਲੇ ਅਮੀਬਾ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਮਾਹਿਰਾਂ ਦਾ ਇਹ ਵੀ ਕਹਿਣਾ ਹੈਗਾ ਕਿ ਇਹ ਅਮੀਬਾ ਛਿਆਲੀ ਡਿਗਰੀ ਸੈਲਸੀਅਸ ਤੱਕ ਦੇ ਤਾਪਮਾਨ ਦੇ ਵਿੱਚ ਵੀ ਜਿਉਂਦਾ ਰਹਿ ਸਕਦਾ ਹੈ ਅਤੇ ਇਸ ਤੋਂ ਵੀ ਵੱਧ ਗਰਮੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਗਰਮੀਆਂ ਦੇ ਵਿੱਚ ਇਸ ਦਾ ਖਤਰਾ ਹੋਰ ਵੀ ਵੱਧ ਜਾਂਦਾ ਹੈ। ਉੱਥੇ ਹੀ ਗਰਮ ਹੁਣ ਗੱਲ ਆਉਂਦੀ ਹੈ ਵੀ ਇਸ ਬਿਮਾਰੀ ਤੋਂ ਤੁਸੀਂ ਅ, ਜਿਵੇਂ ਕਿ ਆਪਣਾ ਬਚਾਅ ਕਿਵੇਂ ਕਰ ਸਕਦੇ ਹੋ, ਤਾਂ ਗਰਮ ਪਾਣੀ ਦੇ ਸਰੋਤਾਂ ਦੇ ਵਿੱਚ ਤੈਰਾਨ ਤੋਂ ਬਚੋ, ਖਾਸ ਕਰਕੇ ਜਿੱਥੇ ਪਾਣੀ ਸਾਫ਼ ਨਾ ਹੋਵੇ। ਖਾਸ ਕਰਕੇ ਬੱਚਿਆਂ ਦੇ ਨੱਕ ਦੇ ਵਿੱਚ ਪਾਣੀ ਜਾਣ ਤੋਂ ਰੋਕੋ। ਧਾਰਮਿਕ ਜਾਂ ਫਿਰ ਘਰੇਲੂ ਉਦੇਸ਼ਾਂ ਦੇ ਲਈ ਨੱਕ ਧੋਣ ਵੇਲੇ ਸਿਰਫ ਸਾਫ਼, ਉਬਾਲੇ ਜਾਂ ਫਿਰ ਫਿਲਟਰ ਕੀਤੇ ਪਾਣੀ ਦੀ ਹੀ ਵਰਤੋਂ ਕਰੋ। ਲਾਗ ਦੇ ਲੱਛਣਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਜਿਵੇਂ ਸਿਰ ਦਰਦ ਹੁੰਦਾ ਹੈ, ਬੁਖਾਰ ਜਾਂ ਫਿਰ ਉਲਟੀਆਂ ਹੁੰਦੀਆਂ ਨੇ, ਮਤਲੀ ਜਾਂ ਫਿਰ ਗੰਦਾ ਨੁਕਸਾਨ ਹੁੰਦਾ ਹੈ, ਤਾਂ ਛੇਤੀ ਤੋਂ ਛੇਤੀ ਆਪਣੇ ਨੇੜਲੇ ਡਾਕਟਰ ਕੋਲ ਜਾ ਕੇ ਆਪਣਾ ਚੈੱਕਅਪ, ਆਪਣੀ ਜਾਂਚ ਅ, ਜ਼ਰੂਰ ਕਰਵਾਓ।